ਰੋਕ ਲਈ। ਲੋ ਜੀ, ਥਣ ਚੈੱਕ ਕਰ ਸਕਦੇ ਭਰਾ, ਬਹੁਤ ਸੋਹਣਾ ਥਣ। ਮੋੜ ਦੋ ਜੀ, ਮੋੜ ਦੋ, ਮੋੜ ਲਓ, ਡਰਦੀ ਹੈ ਥੋੜ੍ਹਾ ਜਿਹਾ। ਲਿਓ ਲਿਓ ਬਾਈ ਜੀ, ਦੁੱਧ ਕਿੰਨਾ ਹੋਣਾ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜ਼ੀ ਸੂਈ ਮੱਝ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਦਾ ਘਰੀ ਫਾਰਮ, ਮਿੰਨੀ ਫਾਰਮ ਆ, ਛੋਟਾ ਜਿਹਾ ਬਣਾਇਆ ਵਾ। ਇਹ ਚੋਂ ਬਾਈ ਨੇ ਇੱਕ ਮੱਝ ਸੇਲ ਕਰਨੀ ਆ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਨਾਮ?
ਨਾਮ ਨਾਮ ਵੀਰੇ ਨਿਕੜਾ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਹਾਂਜੀ। ਹਾਂਜੀ, ਠੀਕ ਹੈ। ਮੱਝ ਕਦੋਂ ਸੂਈ ਆ, ਕੀ ਗੱਲਬਾਤ ਆ?
ਵੀਰੇ ਸੱਤਵਾਂ ਦਿਨ ਸੂਈ ਨੂੰ ਆ,
ਹਾਂਜੀ,
ਇਹ ਦੂਜੇ ਸੂਏ ਆ।
ਠੀਕ ਹੈ।
ਪਹਿਲੇ ਸੂਏ ਤੇਰਾਂ ਕਿਲੋ ਦੁੱਧ ਦਿੱਤਾ, ਬੱਚਾ ਕੱਟੀ ਆ ਮਗਰ ਲੀਲੀ ਰਾਵੀ ਵੀਰੇ।
ਬੱਚਾ ਬੱਚਾ ਕੱਟੀ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਰੇਟ ਰੂਟ ਭਰਾ ਦਾ ਜਾਇਜ਼ ਆ?
ਰੇਟ ਵੀਰ ਜੀ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ। ਤੋਰ ਦੋ ਭਰਾ, ਤੋਰ ਦੋ ਜੀ, ਮੱਝ ਨੂੰ ਤੋਰ ਦੋ। ਲਓ ਜੀ, ਮਗਰ ਕੱਟੀ ਹੈ ਜੀ, ਮਗਰ ਕੱਟੀ ਹੈ।
ਹਾਂਜੀ,
ਲੀਲੀ ਰਾਵੀ ਦੇਖ ਸਕਦੇ ਹੋ, ਬਹੁਤ ਸੋਹਣੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ, ਕੱਦ ਬੈੱਡ ਸੁੱਖ ਨਾਲ ਸੋਹਣਾ। ਲਓ ਜੀ, ਚੱਲ। ਲਓ ਜੀ, ਪੂਰਾ ਤਰ੍ਹਾਂ ਤੁਹਾਨੂੰ ਦਿਖਾਵਾਂਗੇ। ਰੋਕ ਲਈ। ਲਓ ਜੀ, ਥਣ ਚੈੱਕ ਕਰ ਸਕਦੇ ਭਰਾ, ਬਹੁਤ ਸੋਹਣਾ ਥਣ। ਮੋੜ ਦੋ ਜੀ, ਮੋੜ ਦੋ, ਮੋੜ ਲਓ, ਡਰਦੀ ਹੈ ਥੋੜ੍ਹਾ ਜਿਹਾ। ਲਿਓ ਲਿਓ ਬਾਈ ਜੀ, ਦੁੱਧ ਕਿੰਨਾ ਹੋਣਾ?
ਹੁਣ ਬਾਈ ਜੀ ਬਾਰਾਂ ਤੇਰਾਂ ਕਿਲੋ ਬੋਲੋ ਹੀ ਆ।
ਬਾਰਾਂ ਤੇਰਾਂ ਕਿਲੋ ਬੋਲਾ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਸਹੀ?
ਪੰਜਵਾਂ ਛੇਵਾਂ ਦਿਨ ਹੀ ਆ ਵੀਰੇ, ਛੇਵਾਂ ਦਿਨ ਆ, ਬੋਲਿਓ ਸਾਫ ਆ ਵੀਰੇ।
ਪੰਜਵਾਂ ਛੇਵਾਂ ਦਿਨ, ਬੋਲਿਓ ਸਾਫ, ਠੀਕ ਹੈ। ਲਓ ਜੀ, ਚੱਲ ਚੱਲ। ਲਓ ਜੀ, ਕੱਦ ਬੈੱਡ ਸੁੱਖ ਸੋਹਣਾ ਕਰਮਾਂ ਵਾਲੀ ਦਾ। ਲਓ ਜੀ, ਥਣ ਥਣ ਬਹੁਤ ਸੋਹਣਾ। ਲਓ ਜੀ, ਚਾਹੇ ਦੋ ਡੰਗ ਚੋ ਕੇ ਲੈ ਜੀ ਬਾਈ,
ਚਾਹੇ ਵੀਰ ਜੀ ਚੋਵੇ ਪੰਜ ਟਾਈਮ ਚੋਵੇਂ ਅਗਲਾ।
ਠੀਕ ਆ, ਚਾਹੇ ਬਾਈ ਚਾਰ ਪੰਜ ਡੰਗ ਚੋ, ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਪਿੱਛੇ ਲੀਲੀ ਰਾਵੀ ਕੱਟੀ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.